ਆਪੇ ਉਹੀ ਜਾਣੇ ਉਹਨੇ ਕੀ ਕੀ ਗਵਾਇਆ ਹੈ। ਜੋੜ ਜੋੜ ਉਹਨੇ ਆ ਉਡਾਉਣ ਜੋਗੇ ਕਰਤੇ, ਬਾਪੂ ਨੇ ਪੜ੍ਹਾ ਕੇ।
ਕੈਨੇਡਾ ਤੋਂ 5 ਸਾਲ ਬਾਅਦ ਆਇਆ ਪੁੱਤ ਘਰ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਮੁੰਡਾ ਕੈਨੇਡਾ ਤੋਂ ਅਚਾਨਕ 5 ਸਾਲ ਬਾਅਦ ਆਪਣੇ ਘਰ ਆਉਂਦਾ ਤਾਂ ਬਾਪੂ ਤੇ ਛੋਟੀ ਭੈਣ ਪੱਠੇ ਕੁਤਰ ਰਹੇ ਹੁੰਦੇ ਹਨ ਤੇ ਮੁੰਡਾ ਪਿੱਛੇ ਦੀ ਆ ਕੇ ਆਪਣੇ ਬਾਪੂ ਨੂੰ ਘੁੱਟ ਕੇ ਜੱਫੀ ਪਾ ਲੈਂਦਾ ਤਾਂ ਬਾਪੂ ਇੱਕਦਮ ਦੇਖ ਕੇ ਡਰ ਜਾਂਦਾ। ਜੋ ਅੱਗੇ ਹੋਇਆ, ਤੁਸੀਂ ਵੀ ਦੇਖੋ ਪੂਰੀ ਵੀਡੀਓ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਸੱਚ ਆਖਾਂ ਮੇਰੀ ਤਾਂ ਔਕਾਤ ਨਹੀਂ ਕਿ ਜਿੰਨਾ ਕੀਤਾ ਦੇਵਾਂ ਤੈਨੂੰ ਮੋੜ ਕੇ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ ਤੇ ਮੈਂ ਆਵਾਂ। ਦਿਨ ਢਲਦੇ।